ਆ ਵੀ ਲਓ, ਆ ਖਿੱਚ ਲਈ ਫਤਿਹ।
ਕਰੀਏ ਇੱਕ ਅ, ਅਪਹਰਨ ਹੋਇਆ ਸੀਗਾ ਸਰ, ਉਹਦੇ ਮਾਮਲੇ ਕਿੰਨੇ ਜਿਹੜੇ ਦੋਸ਼ੀ ਪਕੜ ਲਏ ਸਰ, ਕੀ ਕਹਿਣਾ ਚਾਹੋਗੇ ਜੀ?
ਤੇ ਇੱਕ
ਉਹਦੇ ਵਿੱਚ ਮਾਨਯੋਗ ਐਸਪੀ ਸਾਹਿਬ ਨੇ, ਏਡੀਸੀਪੀ ਅਮਨਦੀਪ ਸਿੰਘ ਬਰਾੜ ਸਾਹਿਬ ਨੇ ਹੁਣੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਹੈ, ਤਾਂ ਸ਼ਾਇਦ ਤੁਹਾਨੂੰ ਉਹ ਮਿਲ ਵੀ ਗਿਆ ਹੋਵੇ। ਉਹਦੇ ਵਿੱਚ ਜਿਹੜਾ ਤੁਸੀਂ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਹੋ, ਉਹ ਮੈਨੂੰ ਤੁਸੀਂ ਪੁੱਛ ਲਓ, ਮੈਂ ਜਵਾਬ ਦੇ ਦਿੰਦਾ ਜੀ।
ਸਰ, ਅ, ਦੇਰ ਸ਼ਾਮ ਜਨਕਪੁਰੀ ਦੇ ਵਿੱਚ ਇੱਕ ਵਪਾਰੀ ਨੂੰ ਅਗਵਾ ਕਰਕੇ ਲੈ ਗਏ ਸੀ ਕੁਝ ਅਣਪਛਾਤੇ ਲੋਕ। ਅ, ਸਰ, ਕੀ ਇਸ ਤੇ ਅਪਡੇਟ ਆਈ ਹੈ?
ਅਪਡੇਟ ਇਹਦੇ 'ਚ ਇਹ ਹੈ ਕਿ ਮਿਤੀ ਬਾਈ ਤਰੀਕ ਦੀ ਗੱਲ ਹੈਗੀ ਜੀ।
ਜੀ।
ਇਹ ਮੈਂ ਕਿਹਾ ਇੱਕ ਸ਼ਾਮੀ ਕਰੀਬ ਪੰਜ ਕੁ ਵਜੇ ਇਹ ਇੱਕ ਜਿਹੜਾ ਵਪਾਰੀ ਹੈਗਾ ਜੀ, ਜਿਹਨੂੰ ਆਪਾਂ ਕਹੇ ਜਿਹਦਾ ਨਾਂ ਸੀਗਾ ਸੁਜੀਤ ਕੁ, ਇਹ ਗੁਜਰਾਤ ਦਾ ਰਹਿਣ ਵਾਲਾ।
ਜੀ। ਜੀ।
ਇਹਨੂੰ ਇੱਕ ਜਿਹੜਾ ਐਲੀਗੇਸ਼ਨ ਲੱਗਾ ਸੀ, ਜਗਦੀਪ ਸਿੰਘ ਜਿਹੜਾ ਮੁਦਈ ਉਹਨੇ ਲਗਾਇਆ ਸੀ ਕਿ ਹਾਂ ਵੀ ਇਹਦੇ ਨਾਲ ਹੀ ਜਿਹੜਾ ਕੋਈ ਵਪਾਰੀ ਹੈਗਾ ਤੇ ਉਹ ਰਜਿੰਦਰ ਭਾਈ, ਉਹ ਇਹਨਾਂ ਨੂੰ ਆਪਣੇ ਬੰਦੇ ਭੇਜ ਕੇ ਇਹਨੂੰ ਇੱਥੋਂ ਕਾਰ 'ਚ ਅਗਵਾ ਕਰਕੇ ਲੈ ਗਏ ਜੀ।
ਜੀ। ਜੀ। ਜੀ।
ਉਹ ਤਫਤੀਸ਼ ਪੁਲਿਸ ਨੇ ਸ਼ੁਰੂ ਕੀਤੀ ਹੈ ਜੀ।
ਜੀ।
ਤਿੰਨ ਨੰਬਰ ਡਿਵੀਜ਼ਨ ਨੇ, ਸੀਆਈਏ ਸਟਾਫ ਨੇ ਤੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਡੀਸੀਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਨੇ, ਕਿਉਂਕਿ ਇਹ ਬੜਾ ਇੱਕ ਸੈਂਸੇਸ਼ਨ ਬਣਾਤਾ ਸੀ ਮੀਡੀਆ ਨੇ ਵੀ, ਲੇਕਿਨ ਤੁਹਾਨੂੰ ਪਹਿਲੇ ਦਿਨ ਐਸਪੀ ਸਾਹਿਬ ਨੇ ਦੱਸਤਾ ਸੀਗਾ ਕਿ ਇਹ ਇੱਕ ਪੈਸੇ ਦਾ ਲੈਣ ਦੇਣ, ਪੈਸੇ ਲੈਣ ਦੇਣ ਦਾ ਕੇਸ ਲੱਗਦਾ, ਤੇ ਗੱਲ ਵੀ ਉਹੀ ਨਿਕਲੀ ਹੈ।
ਜੀ। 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 ਜੀ।
ਇਹਦੇ ਵਿੱਚ ਆਪਾਂ ਦੋ ਆਰੋਪੀ ਅਜੇ ਫਿਲਹਾਲ ਗ੍ਰਿਫਤਾਰ ਕੀਤੇ ਆ।
ਜੀ।
ਇੱਕ ਦਾ ਨਾਮ ਹੈਗਾ ਜੀ ਮਗਨਦੀਪ ਸਿੰਘ ਤੇ ਦੂਸਰਾ ਹੈਗਾ ਜੀ ਯਸ਼ੀਨ ਉਰਫ ਜਸੀਨ।
ਜੀ। ਜੀ।
ਇਹ ਦੋਨੇ ਹੀ ਇੱਥੇ ਕਾਕੋ ਆਪਣਾ ਨੂਰਵਾਲਾ ਰੋਡ ਦੇ ਇੱਧਰ ਦੇ ਰਹਿਣ ਵਾਲੇ ਨੇ।
ਸਰ, ਟੋਟਲ ਦੋਸ਼ੀ ਕਿੰਨੇ ਜੀ?
ਟੋਟਲ ਹਜੇ ਜੀ ਜਿਹੜੀ ਪਿਕਚਰ 'ਚ ਆਏ ਨੇ, ਟੋਟਲ ਛੇ ਦੋਸ਼ੀ ਸਾਹਮਣੇ ਆਏ ਨੇ, ਜਿਹ 'ਚੋਂ ਦੋ ਆਪਾਂ ਅਰੈਸਟ ਕਰ ਲਏ ਆ ਤੇ ਦੋ ਬੰਦੇ ਅਸੀਂ ਬਾਈ ਨੇਮ ਹੋਰ ਨੋਮੀਨੇਟ ਕੀਤੇ ਆ।
ਜੀ।
ਇੱਕ ਦਾ ਨਾਮ ਸ਼ੁਭਮ ਹੈ ਤੇ ਦੂਸਰੇ ਦਾ ਨਾਮ ਹੈਗਾ ਜੀ ਆਪਣਾ ਸ਼ਾਹ ਸ਼ਹਾਬੁੱਦੀਨ ਅੰਸਾਰੀ।
ਸਰ, ਰਹਿਣ ਵਾਲਾ ਲੁਧਿਆਣੇ ਦਾ ਸੀਗਾ ਜਾਂ ਕਿਤੇ ਹੋਰ ਦਾ ਸੀਗਾ?
ਗੁਜਰਾਤ।
ਆਰੋਪੀ
ਨਹੀਂ ਨਹੀਂ, ਜਿਹੜਾ ਅਗਵਾ ਹੋਇਆ ਸੀਗਾ।
ਅਗਵਾ ਜਿਹੜਾ ਫਿਲਹਾਲ ਜਿਹੜਾ ਅਗਵਾ ਹੋਇਆ ਸੀ, ਉਦੋਂ ਤੁਹਾਨੂੰ ਐਫ ਆਈ ਆਰ 'ਚ ਵੀ ਪਤਾ ਲੱਗ ਗਿਆ ਸੀਗਾ ਕਿ ਇੱਥੇ ਜਿਹੜੀ ਆ ਢਾਈ ਨੰਬਰ ਚੌਂਕੀ, ਜਿਹਨੂੰ ਆਪਾਂ ਮਿਲਰਗੰਜ ਚੌਂਕੀ ਕਹਿੰਦੇ ਆ, ਇਹਦੇ ਮਗਰਲੇ ਪਾਸੇ ਕੋਈ ਹੈਗਾ ਜੀ, ਉੱਥੇ ਉੱਥੇ ਕੰਮ ਕਰਦਾ ਸੀ ਦੁਕਾਨ ਦਾ, ਆਪਣੇ ਜਿਹੜੀਆਂ ਸੇਲ ਪਰਚੇਜ ਜਿਹੜੀਆਂ ਟੀ-ਸ਼ਰਟ ਦੀਆਂ ਲੋਟ ਲੂਟ ਲੈਂਦਾ ਸੀਗਾ ਤੇ ਰਹਿੰਦਾ ਇਹ ਮੇਰੇ ਖਿਆਲ ਉੱਧਰ ਸ਼ਿਮਲਾਪੁਰੀ ਦੇ ਏਰੀਏ 'ਚ ਕਿਤੇ ਇਹ ਕਿਰਾਏ ਤੇ ਮਕਾਨ ਤੇ ਮਤਲਬ ਬਤੌਰ ਪੀਜੀ ਪੀਜੀ ਲੈ ਕੇ ਰਹਿ ਰਿਹਾ ਸੀਗਾ।
ਜੀ। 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 ਸਰ, ਦੱਸਿਆ ਜਾ ਰਿਹਾ ਮਕਾਨ ਮਾਲਕ ਜਦੋਂ ਉੱਥੇ ਜਿਹਨੇ ਸ਼ੋਪ ਲਿੱਤੀ ਹੋਈ ਹੈ, ਉਹਦੇ ਵੱਲੋਂ ਦੱਸਿਆ ਕਿ ਪੰਜ ਤਿੰਨ ਤਿੰਨ ਕੁ ਮਹੀਨੇ ਹੋਏ ਸੀਗੇ ਇੱਥੇ ਇੱਥੇ ਕੰਮ ਕਰਦੇ ਨੇ।
ਹਾਂ, ਜੋ ਸਾਡੀ ਵੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਆਈ ਹੈ, ਜਦੋਂ ਹੁਣ ਇਹਨੂੰ ਕਿਉਂਕਿ ਅਸੀਂ ਜਿਹੜਾ ਆਰੋਪੀ ਦੇ ਨਾਲ ਗ੍ਰਿਫਤਾਰੀਆਂ ਦੇ ਨਾਲ ਨਾਲ ਤੇ ਜਿਹੜਾ ਇਹ ਅਗਵਾ ਹੋਇਆ ਸੀ ਵਿਅਕਤੀ, ਜਿਹਨੂੰ ਤੁਸੀਂ ਇਹ ਸੁਜੀਤ ਕੁਮਾਰ, ਸੁਜੀਤ ਦਿਨਕਰ ਪਾਟਿਲ, ਇਹਨੂੰ ਵੀ ਆਪਾਂ ਰਿਕਵਰ ਕੀਤਾ ਜੀ।
ਹੂੰ।
ਤੇ ਰਿਕਵਰ ਕਰਕੇ ਤੇ ਇਹ ਤੋਂ ਵੀ ਜੋ ਸਾਨੂੰ ਫਿਲਹਾਲ ਮੁੱਢਲੀ ਪੁੱਛਗਿੱਛ ਵਿੱਚ ਇਹੀ ਆਇਆ ਕਿ ਇਹਨੂੰ ਤਿੰਨ ਚਾਰ ਮਹੀਨੇ ਇੱਥੇ ਆਏ ਨੇ ਤੇ ਇੱਥੇ ਇਹ ਬਿਜ਼ਨਸ ਕਰ ਰਿਹਾ ਜੀ।
ਜੀ।
Thank you.
Sir, ਕੁਛ ਹੋਰ ਵੀ ਲੱਭਿਆ ਸੀ?
ਜਿੱਦਾਂ ਜਿੱਦਾਂ ਸਾਨੂੰ ਇਹਦੇ 'ਚ ਪ੍ਰੋਗਰੈਸ ਹੋਊਗੀ, ਇਹ ਡੈਫੀਨੇਟਲੀ ਹੈ ਕਿ ਜਿਹੜੀ ਪ੍ਰੈਸ ਮੀਡੀਆ ਹੈ, ਪ੍ਰੈਸ ਹੈ, ਮੀਡੀਆ ਆ, ਇਹਨੂੰ ਬਰਾਬਰ ਜੋ ਦਰਜਾ ਬਦਰਜਾ ਸਾਡੇ ਅਧਿਕਾਰੀ ਨੇ, ਇਹ ਦਰਜਾ ਬਦਰਜਾ ਅਧਿਕਾਰੀ ਨੂੰ ਬਰਾਬਰ ਇਨਫੋਰਮ ਕਰਦੇ ਰਹਿਣਗੇ ਜੀ।
ਹੂੰ। ਸਰ, ਕੋਈ ਵਕੀਲ ਨਾਲ ਗੱਲ ਹੋਈ ਜਦੋਂ ਵਕੀਲ ਨੂੰ ਮਿਲਣ ਆਇਆ ਸੀਗਾ, ਕੁਛ ਨਿੱਜੀ ਕੰਮ ਕਰਨ ਆਇਆ ਸੀ?
ਉਹ ਅਸੀਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ। ਉਹ ਅਸੀਂ ਹਰ ਚੀਜ਼ ਨੂੰ ਹਰ ਐਂਗਲ ਇਨਵੈਸਟੀਗੇਟ ਕਰਾਂਗੇ ਕਿ ਇਹਦੇ 'ਚ ਅਸਲ ਸੱਚਾਈ ਕੀ ਹੈਗੀ ਹੈ।
ਓਕੇ ਜੀ।
ਜੀ, ਠੀਕ।